ਦੋ ਚਾਰ ਜਣੇ ਥੱਲੇ ਹੀ ਬਹਿ ਜਾਓ।
ਪਹਿਲਾਂ ਫੋਟੋ ਖਿੱਚ ਦਈਏ। ਇੱਧਰ ਦੇਖੋ, ਇੱਧਰ ਦੇਖੋ, ਇੱਧਰ, ਇੱਧਰ।
ਆਪਣੀ ਵੀਡੀਓ ਬਣਦੀ ਪਈ ਆ, ਫੋਟੋ ਖਿੱਚ ਲਈ ਸਮੀਰ।
ਅੱਛਾ, ਬੱਚੇ ਹੋ ਗਏ ਨੇ।
ਤੂੰ ਫੋਟੋ ਖਿੱਚੀ ਜਾ, ਮੇਰੀ ਵੀਡੀਓ ਬਣਦੀ ਪਈ ਆ।
ਇੱਧਰ ਆਓ, ਉਹ ਰੀਬਨ ਲਿਆਓ।
ਸਾਨੂੰ।
ਇੱਥੇ ਆਓ ਜੀ, ਇੱਥੇ ਆਓ।
ਨਹੀਂ। ਉਹ ਭਰਾ, ਮੂਹਰੇ ਮੂਹਰੇ ਹੋ ਜਾਓ, ਸਾਰੇ ਪਿੱਛੇ ਹੋ ਗਏ। ਤੁਸੀਂ ਸਾਰੇ ਕੰਨ ਫੜ ਕੇ ਖੜੇ ਹੋ ਗਏ ਸਾਰੇ।
ਆ ਜਾਓ, ਤੁਸੀਂ ਨਾਲ ਆਓ ਬੱਚਾ।
ਆ ਜਾਓ, ਆ ਜਾਓ, ਚਲੋ, ਚਲੋ, ਸ਼ਾਬਾਸ਼, ਸ਼ਾਬਾਸ਼।
ਉਧਰਲੇ ਪਾਸੇ ਅੱਧੇ ਹੋ ਜਾਓ, ਅੱਧੇ ਇੱਧਰ ਆ ਜਾਓ।
ਕਿੱਥੇ ਵਾਟਰ ਕੂਲਰ ਚੱਕਣ ਨੂੰ ਨਹੀਂ ਪਿਆ ਜਿਹੜਾ ਸਾਰੇ। ਸਾਰੇ ਦੀ ਵੀਡੀਓ ਬਣਾਓ।
ਡੱਬਾ ਵੀ ਲਿਆਈਏ।
ਦੇਖੀ ਭਾਈ ਯਾਰ। ਸਾਰੇ ਐਂਗਲ ਤੋਂ ਵੀਡੀਓ ਲੈਣੀ ਆ। ਕੈਮਰਾਮੈਨ ਦਿਹਾੜੀ ਤੇ ਆਇਆ। ਦਿਹਾੜੀ ਲੱਗ ਗਈ ਸਾਡੀ, ਲੱਡੂ ਵਾਲਾ ਡੱਬਾ।
ਇੱਕ ਮਿੰਟ, ਪਹਿਲਾਂ ਪਾਣੀ ਦਾ, ਪ੍ਰਸ਼ਾਦ ਪਾਣੀ ਦਾ, ਜਿਹੜਾ ਉਦਘਾਟਨ ਕੀਤਾ ਹੈ। ਆ ਲਾ। ਮੈਂ ਪਾਣੀ ਭਰ ਕੇ ਦੇਣ ਲੱਗਾ ਜੀ। ਬਸ।
ਬਾਕੀ ਵੀ, ਬਾਕੀ ਪੀਓ, ਬਾਕੀ ਵੀ ਇੱਧਰ। ਥੋੜਾ ਜਿਹਾ ਸਾਰੇ।
ਫੋਟੋ ਖਿੱਚ ਲਈ ਸਮੀਰ।
ਹਾਂਜੀ, ਹਾਂਜੀ।
ਉਧਰ।
ਆ ਲਓ ਜੀ। ਲਓ ਬੇਟਾ ਜੀ। ਲਓ ਜੀ।
ਇੱਧਰ ਦੇਖ, ਇੱਧਰ ਇੱਧਰ।
ਹਾਂ ਸਰ, ਇੱਧਰ ਦੇਖਿਓ।
ਜੈ ਭੀਮ।
ਜੈ ਭਾਰਤ।
ਬਾਕੀ ਲਾਗੇ ਲੈ ਆਇਓ ਆਹ ਵੀਡੀਓ ਥੋੜਾ ਜਿਹਾ।
ਜੀ ਜੀ, ਦੇਖਿਓ ਸਰ।
ਮੈਂ ਰਮੇਸ਼ ਕੌਲ, chairman doctor BR Ambedkar welfare society ਹਦੀਆਬਾਦ ਤੋਂ। ਸਾਰਿਆਂ ਨੂੰ ਪਹਿਲਾਂ ਜੈ ਭੀਮ, ਜੈ ਭਾਰਤ। ਤੋਂ ਸਾਡੇ ਵਿੱਚ ਅੱਜ ਪਹੁੰਚੇ ਨੇ ਸਾਡੇ ਦੀਪਕ ਵਾਧਵਾ ਜੀ, ਬੜੇ ਹੀ ਰਿਸਪੈਕਟਡ ਸਾਡੇ ਸ਼ਹਿਰ ਦੇ ਨੁਮਾਇੰਦੇ ਆ ਔਰ ਲਕਸ਼ਮੀ ਹਾਰਡਵੇਅਰ ਇਹਨਾਂ ਦੀ ਬਹੁਤ ਵੱਡੀ ਜਿਹੜੀ ਦੁਕਾਨ ਆ, ਉਹ ਕਰਦੇ ਆ, ਉਹਦੇ ਮਾਲਕ ਆ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਵੀ ਆਏ ਆ ਤੇ ਸਾਨੂੰ ਅੱਜ ਪਾਰਕ ਦੇ ਵਿੱਚ ਇੱਕ ਬਹੁਤ ਹੀ ਇੱਕ ਜਿਹੜੀ ਕਮੀ ਸੀ, ਕਿਉਂਕਿ ਗਰਮੀ ਦਾ ਮੌਸਮ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਪਾਣੀ ਠੰਡਾ ਹਰੇਕ ਨੂੰ ਚਾਹੀਦਾ ਤੇ ਸਾਡੇ ਵਾਟਰ ਕੂਲਰ ਪਹਿਲਾਂ ਜਿਹੜਾ ਲੱਗਾ ਹੋਇਆ ਸੀ ਤੇ ਉਹ ਖਰਾਬ ਹੋ ਗਿਆ ਸੀ। ਅੱਜ ਇਹਨਾਂ ਨੇ ਸਾਨੂੰ ਨਵਾਂ ਵਾਟਰ ਕੂਲਰ ਜਿਹੜਾ ਉਹ ਲੈ ਕੇ ਦਿੱਤਾ ਤੇ ਅਸੀਂ ਇਹਨਾਂ ਦਾ ਆਪਣਾ ਡਾਕਟਰ BR Ambedkar welfare society ਵੱਲੋਂ, ਸਾਰੇ ਸਾਡੇ ਨਾਲ ਸਤਿਕਾਰਯੋਗ ਸਾਥੀ ਖੜੇ ਆ ਤੇ ਸਾਡਾ ਐਜੂਕੇਸ਼ਨ ਅਦਾਰਾ ਜੋ ਕੰਪਿਊਟਰ ਕੋਰਸ ਕਰਾਉਂਦੇ ਆ ਔਰ ਨਾਲ ਇੰਗਲਿਸ਼ ਸਪੀਕਿੰਗ ਕੋਰਸ ਆ, ਸਾਡੇ ਪ੍ਰਧਾਨ ਜੀ ਸ਼੍ਰੀਮਤੀ ਸੀਤਾ ਕੌਲ ਜੀ ਔਰ ਕੰਪਿਊਟਰ ਦੇ ਟੀਚਰ ਸਿਮਰਨ ਜੀ ਤੇ ਦੂਸਰੇ ਪਾਸੇ ਇੰਗਲਿਸ਼ ਸਪੀਕਿੰਗ ਕੋਰਸ ਕਰਾਉਂਦੇ ਆ, ਉਹ ਵੀ ਉਹਨਾਂ ਦਾ ਨਾਮ ਵੀ ਸਿਮਰਨ ਆ ਤੇ ਸਾਰੇ ਸਟੂਡੈਂਟ ਆ। ਤੇ ਪ੍ਰਧਾਨ ਜੀ ਸਾਡੇ ਸ੍ਰੀ ਗੁਰੂ ਰਵਿਦਾਸ ਸਭਾ ਦੇ ਜੋਗਿੰਦਰਪਾਲ ਝੱਲੀ ਜੀ, ਅਮਰੀਕ ਜੀ, ਬੱਬੀ ਜੀ ਸਾਡੇ ਨਾਲ ਆ। ਅਸੀਂ ਇਹਨਾਂ ਦਾ ਅੱਜ ਜਿਹੜਾ ਇਹ ਪਹੁੰਚੇ ਸਾਡੇ ਵਿੱਚ, ਅਸੀਂ ਇਹਨਾਂ ਦਾ welcome ਕੀਤਾ ਤੇ ਇਹਨਾਂ ਨੇ ਅੱਜ ਜਿਹੜਾ ਆ ਉਹ ਨਵੇਂ ਵਾਟਰ ਕੂਲਰ ਦਾ ਉਦਘਾਟਨ ਕੀਤਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਆਪਣੀ ਸੁਸਾਇਟੀ ਵੱਲੋਂ, ਜਿਨ੍ਹਾਂ ਨੇ ਇਸ ਪਾਰਕ ਦੇ ਵਿੱਚ ਜਿਹੜੀ ਅੱਜ ਪਾਣੀ, ਪੀਣ ਵਾਲੇ ਪਾਣੀ ਦੀ ਜ਼ਰੂਰਤ ਸੀ, ਉਸ ਜਿਹੜਾ ਆ ਉਹ ਠੰਡੇ ਮਿੱਠੇ ਜਲ ਦਾ ਜਿਹੜਾ ਇਹਨਾਂ ਨੇ ਸਾਡੇ ਮਹੂਰਤ ਕੀਤਾ, ਉਹਦੇ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਕੋਈ ਰਾਹੀ ਜਿਹੜਾ ਆ ਇੱਥੇ ਰੁਕ ਕੇ ਪਾਣੀ ਲੈ ਕੇ ਜਾਂਦਾ ਤੇ ਪਾਣੀ ਜਿਹੜਾ ਆ ਉਹ ਅੱਜ ਗਰਮੀ ਦੇ ਵਿੱਚ ਬਹੁਤ ਜ਼ਰੂਰਤ ਸੀ। ਧੰਨਵਾਦ ਜੀ, welcome ਜੀ ਤੁਹਾਡਾ।
ਉਹਨਾਂ ਦੇ ਵੀ ਨਾਲ ਆ ਗਏ
ਬੇਟਾ ਉਹਨਾਂ ਦੇ ਕੀ ਨਾ ਪ੍ਰਤਿਅਕਸ਼ ਜੀ ਬੇਟਾ ਨਾਲ ਆਏ ਆ, ਅਸੀਂ ਇਹਨਾਂ ਦਾ ਬਹੁਤ ਬਹੁਤ welcome ਕਰਦੇ ਹਾਂ ਜੀ, ਧੰਨਵਾਦ।
ਪਵਿੱਤਰ ਦਾ ਮੁੰਡੇ ਦਾ ਵੀ ਵਿੱਚ ਨਾਲ ਵੀਡੀਓ ਪਏ।
ਔਰ ਸਾਡੇ ਪਵਿੱਤਰ ਸਿੰਘ ਜੀ, ਸਵਰਗੀ ਪਵਿੱਤਰ ਸਿੰਘ ਜੀ, ਉਹਨਾਂ ਦੇ ਬੇਟੇ ਨੇ ਸਪੇਨ ਤੋਂ ਆ ਕੇ ਇਹ ਟੈਂਕੀ ਜਿਹੜੀ 1000 ਲੀਟਰ ਦੀ ਆ, ਉਹਦੇ ਵਿੱਚ ਯੋਗਦਾਨ ਪਾਇਆ ਤੇ ਮਹੱਲੇ ਦੇ ਵਾਲਿਆਂ ਨੇ ਵੀ ਜਿਹੜਾ ਆ ਉਹ ਰਿਪੇਅਰ ਪੂਰ ਕਰਨ ਵਾਸਤੇ ਯੋਗਦਾਨ ਕੀਤਾ। ਸਾਰਿਆਂ ਦਾ ਧੰਨਵਾਦ।